ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਇਹ ਵਾਲਾ ਗਲੇ ਦਾ ਡਿਜ਼ਾਈਨ ਬਣਾ ਰਹੇ ਹਾਂ ਜੀ। ਇਹ ਡਿਜ਼ਾਈਨ ਬਹੁਤ ਸੋਹਣਾ ਬਣਦਾ ਗਾ। ਇਹ ਡਿਜ਼ਾਈਨ ਤੁਹਾਨੂੰ ਹਰ ਕੋਈ ਪੁੱਛੂਗਾ ਵੀ ਕਿਵੇਂ ਬਣਾਇਆ। ਇਹਦਾ ਆਪਾਂ ਤੁਹਾਨੂੰ ਬਿਲਕੁਲ ਸੌਖਾ ਜਿਹਾ ਤਰੀਕਾ ਦੱਸਾਂਗੇ ਜੀ, ਤੁਸੀਂ ਉਸ ਤਰੀਕੇ ਨਾਲ ਇਹ ਗਲਾ ਬਣਾ ਸਕਦੇ ਹੋ। ਕੋਈ ਔਖਾ ਤਰੀਕਾ ਨਹੀਂ ਹੈਗਾ। ਜੇਕਰ ਆਪਾਂ ਬੁਕਰਮ ਪੱਟੀ ਤੇ ਗਲਾ ਕੱਟ ਕਟਿੰਗ ਕਰਦੇ ਹਾਂ ਤਾਂ ਇੱਕ ਤਾਂ ਆਪਾਂ ਤੋਂ ਜਿਹੜਾ ਇਹ ਇਹਦੀ ਕਟਿੰਗ ਹੈ ਬਿਲਕੁਲ ਸਹੀ ਨਹੀਂ ਹੁੰਦੀ ਹੈਗੀ, ਥੋੜ੍ਹੀ ਬਹੁਤੀ ਉੱਨੀ ਇੱਕੀ ਦੇਖੋ ਆਪਾਂ ਤੋਂ ਘਾਟ ਰਹਿ ਹੀ ਜਾਂਦੀ ਹੈਗੀ। ਇਸ ਲਈ ਆਪਾਂ ਰੈਡੀਮੇਡ ਗੋਲ ਗਲੇ ਦੇ ਨਾਲ ਇਹਦਾ ਡਿਜ਼ਾਈਨ ਅੱਗੇ ਅਟੈਚ ਕਰਕੇ ਬੁਕਰਮ ਪੱਟੀ ਉਹਦੇ ਨਾਲ ਬਣਾਵਾਂਗੇ। ਇਹ ਦੇਖੋ ਜੀ, ਆਪਾਂ ਨੇ ਇਹ ਗਲੇ ਦੀ ਜਿਹੜੀ ਲੰਬਾਈ ਲੈਣੀ ਹੈਗੀ, ਸਾਢੇ ਛੇ ਇੰਚ ਰੱਖ ਕੇ ਤੁਸੀਂ ਬਾਕੀ ਕਟਿੰਗ ਕਰ ਦਿਓ, ਕਿਉਂਕਿ ਨੀਚੇ ਵੀ ਕੱਟ ਪਊਗਾ, ਫਿਰ ਆਪਣਾ ਗਲਾ ਜਿਹੜਾ ਜ਼ਿਆਦਾ ਲੰਬਾ ਹੋ ਜਾਊਗਾ। ਇਸ ਲਈ ਆਪਾਂ ਇਹਨੂੰ ਕੱਟ ਕਰ ਦਾਂਗੇ। ਸਾਢੇ ਛੇ ਇੰਚ ਰੱਖ ਕੇ ਗਲਾ ਕੱਟ ਕਰ ਲਿਆ ਜੀ। ਇਸ ਤੋਂ ਬਾਅਦ ਇਹਦੇ ਸੈਂਟਰ ਚੋਂ ਵੀ ਆਪਾਂ ਨੇ ਕੱਟ ਲਿਆ। ਇਹ ਦੇਖੋ ਜੀ, ਇਸ ਤੋਂ ਬਾਅਦ ਆਪਾਂ ਬੁਕਰਮ ਪੱਟੀ ਤੇ ਨੀਚੇ ਵਾਲਾ ਡਿਜ਼ਾਈਨ ਬਣਾਵਾਂਗੇ ਜੀ। ਇਹ ਬੁਕਰਮ ਪੱਟੀ ਹੈਗੀ ਹੈ ਜੀ ਲਗਭਗ ਸਾਢੇ ਤਿੰਨ ਇੰਚ ਤੋਂ ਚੌੜੀ ਹੈਗੀ। ਇੰਨੀ ਕੁ ਚੌੜੀ ਤੁਹਾਨੂੰ ਸਾਢੇ ਤਿੰਨ ਨਾਲ ਵੀ ਸਰ ਜੂਗਾ ਜੀ, ਵੀ ਇਹ ਥੋੜ੍ਹੀ ਜਿਹੀ ਜ਼ਿਆਦਾ ਸੀਗੀ, ਚਲੋ ਆਪਾਂ ਨੇ ਇਹਦੇ ਵਿੱਚੋਂ ਕੱਟਿਆ ਨਹੀਂ ਹੈਗਾ। ਇਹਦਾ ਸੈਂਟਰ ਕਰ ਲਿਆ ਜੀ। ਇਹ 'ਤੇ ਪਹਿਲਾਂ ਆਪਾਂ ਵੀ ਇਹਦਾ ਡਿਜ਼ਾਈਨ ਬਣਾ ਲਾਂਗੇ ਗਲੇ ਦਾ, ਵੀ ਕਿਸ ਤਰੀਕੇ ਨਾਲ ਬਣਾਉਣਾ। ਅਤੇ ਇੱਕ ਜਿਹੜੀ ਇਹ ਪੱਟੀ ਵਾਲਾ ਗਲਾ ਹੁੰਦਾ, ਇਹ ਲਗਭਗ ਸਾਢੇ ਚੌਦਾਂ ਤੋਂ ਪੰਦਰਾਂ ਇੰਚ ਤੱਕ ਤਿਆਰ ਚਾਹੀਦਾ ਆਪਣਾ, ਇਸ ਤੋਂ ਨੀਚੇ ਦੀ ਪੱਟੀ ਨਹੀਂ ਜਾਣੀ ਚਾਹੀਦੀ। ਉੱਪਰ ਮੋਢੇ ਤੋਂ ਲਾ ਕੇ ਨੀਚੇ ਤੱਕ ਜਿਹੜੀ ਪੱਟੀ ਤੱਕ ਲੰਬਾਈ ਹੈ ਇਹਦੀ ਗਲੇ ਦੀ ਡਿਜ਼ਾਈਨ ਦੀ, ਇਸ ਇਹ ਪੰਦਰਾਂ ਤੱਕ ਹੋਣੀ ਚਾਹੀਦੀ ਹੈ ਜੀ। ਪੰਦਰਾਂ ਤੋਂ ਨੀਚੇ ਨਹੀਂ ਜਾਣਾ ਚਾਹੀਦਾ, ਸਾਢੇ ਚੌਦਾਂ ਹੋ ਜੇ ਤਾਂ ਵੀ ਕੋਈ ਗੱਲ ਨਹੀਂ। ਇਹ ਪੱਟੀ 'ਤੇ ਪਹਿਲਾਂ ਆਪਾਂ ਡਿਜ਼ਾਈਨ ਬਣਾਉਣਾ ਜੀ, ਜਿਵੇਂ ਕਿ ਉਹ 'ਤੇ ਬਣਿਆ ਹੋਇਆ ਸੀਗਾ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਪਹਿਲਾਂ ਗਲਾ ਦਿਖਾਇਆ ਸੀਗਾ। ਇਸ ਲਈ ਆਪਾਂ ਤਕੋਨਾ ਪਹਿਲਾਂ ਉੱਪਰ ਡਿਜ਼ਾਈਨ ਬਣਾ ਲਾਂਗੇ, ਫਿਰ ਆਪਾਂ ਸ਼ੇਪ ਦੇਵਾਂਗੇ। ਸਾਰਿਆਂ ਤੋਂ ਪਹਿਲਾਂ ਤਾਂ ਕੀ ਕਰਨਾ ਜੀ, ਆਪਾਂ ਨੇ ਅੱਧਾ ਕੁ ਇੰਚ ਬੁਕਰਮ ਪਲੇਨ ਛੱਡ ਕੇ ਨੀਚੇ ਦਾ ਵੀ ਜਿਵੇਂ ਕਿ ਆਪਾਂ ਬੀ ਸ਼ੇਪ ਨਿਸ਼ਾਨ ਲਾਉਣੇ ਹੁੰਦੇ ਆ, ਬਾਕੀ ਤੁਸੀਂ ਵੀਡੀਓ 'ਚ ਦੇਖ ਲਿਓ ਜੀ, ਜਿਸ ਤਰੀਕੇ ਨਾਲ ਮੈਂ ਨਿਸ਼ਾਨ ਲਾਏ ਨੇ ਉਸ ਤਰੀਕੇ ਨਾਲ ਲਾ ਲਿਓ। ਇਹ ਜਿਹੜੀ ਪੱਟੀ ਦਾ ਸੈਂਟਰ ਹੈ, ਜੁਆਇੰਟ ਸਾਈਡ ਆਪਾਂ ਨਿਸ਼ਾਨ ਲਾ ਲਾ ਰਹੇ ਹਾਂ ਜੀ, ਓਪਨ ਸਾਈਡ ਨਹੀਂ ਲਾਉਣੇ ਹੈਗੇ। ਅਤੇ ਆਪਾਂ ਨੇ ਪੈਰ ਪੈਰ ਦੀ ਸਿਲਾਈ ਜਿੰਨੀ ਪੱਟੀ ਸੈਂਟਰ 'ਚੋਂ ਕੱਟ ਕਰਨੀ ਹੈਗੀ। ਜਿਹੜਾ ਇਹ ਗਲਾ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਹੈਗਾ। ਜਿਵੇਂ ਜਿਹੜੀਆਂ ਮੇਰੀਆਂ ਭੈਣਾਂ ਘਰੇ ਸਿਲਾਈ ਦਾ ਕੰਮ ਕਰਦੀਆਂ ਨੇ, ਉਹਨਾਂ ਨੂੰ ਬੁਕਰਮ ਪੱਟੀ 'ਤੇ ਗਲਾ ਕੱਟਣਾ ਵੀ ਸ਼ੇਪਾਂ ਦੇਣੀਆਂ ਹੀ ਔਖੀਆਂ ਹੋ ਜਾਂਦੀਆਂ ਨੇ। ਇਸ ਲਈ ਆਪਾਂ ਨੇ ਤੁਹਾਡੀ ਇਸ ਮੁਸ਼ਕਲ ਦਾ ਹੱਲ ਕੱਢਤਾ ਜੀ।
ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਕਰ ਦਿਓ। ਤੇ ਇਸ ਤਰੀਕੇ ਨਾਲ ਜਿਹੜਾ ਤੁਸੀਂ ਡਰਾਅ ਕਰਨਾ, ਫਿਰ ਲਗਭਗ ਇੱਕ ਇੰਚ ਆਪਾਂ ਨੇ ਚੌੜੀ ਇਹਦਾ ਨਿਸ਼ਾਨ ਲਾ ਲੈਣਾ ਵੀ ਪੱਟੀ ਦੀ ਕਟਿੰਗ ਕਰਨੀ ਆ। ਇੱਥੋਂ ਆਪਾਂ ਨੇ ਵੀ ਸ਼ੇਪ ਵਾਂਗੂ ਥੋੜ੍ਹਾ ਜਿਹਾ ਹਲਕੀ ਜਿਹੀ ਸ਼ੇਪ ਦੇਣੀ ਹੈ ਜੀ ਅੰਦਰ ਜੇ ਨੂੰ, ਜਿਵੇਂ ਕਿ ਵੀਡੀਓ ਦੇ ਵਿੱਚ ਤੁਹਾਨੂੰ ਦਿਸ ਰਿਹਾ ਹੈਗਾ। ਬਾਕੀ ਜਦੋਂ ਆਪਾਂ ਨੂੰ ਜਦੋਂ ਇਹਦੇ ਨਾਲ ਗਲੇ ਨਾਲ ਇਹਨੂੰ ਪੱਟੀ ਨੂੰ ਅਟੈਚ ਕਰਾਂਗੇ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂਗਾ ਵੀ ਕਿਸ ਤਰੀਕੇ ਨਾਲ ਸ਼ੇਪ ਦਿੱਤੀ ਹੈਗੀ। ਇਹ ਦੇਖੋ ਜੀ, ਇਹਨੂੰ ਹੁਣ ਆਪਾਂ ਕੱਟ ਜਿਹੜੀ ਕਟਿੰਗ ਕਰ ਦਾਂਗੇ ਇਹਦੀ ਪੱਟੀ ਦੀ, ਜਿਹੜਾ ਇਹ ਵਾਧੂ ਪੱਟੀ ਹੈਗੀ ਉਹਨੂੰ ਆਪਾਂ ਕੱਟ ਦਾਂਗੇ ਜੀ। ਇਸ ਤਰੀਕੇ ਨਾਲ ਪਹਿਲਾਂ ਤੁਸੀਂ ਪੱਟੀ ਕਟਿੰਗ ਕਰ ਲਿਓ, ਕਿਉਂਕਿ ਮੇਨ ਗੱਲ ਗੋਲ ਗਲੇ ਦੇ ਨਾਲ ਪੱਟੀ ਜੜਨੀ ਹੁੰਦੀ ਹੈਗੀ। ਪੱਟੀ ਵੀ ਆਪਾਂ ਨੇ ਅੱਧਾ ਕੁ ਇੰਚ ਪਲੇਨ ਰੱਖ ਕੇ ਕੱਟੀ ਹੈ, ਬਿਲਕੁਲ ਤਿਰਛੀ ਨਹੀਂ ਕੱਟੀ ਹੈਗੀ, ਕਿਉਂਕਿ ਆਪਾਂ ਗਲੇ ਤੇ ਲਗਾਵਾਂਗੇ ਜਦੋਂ ਵੀ ਫਿਰ ਇਹ ਨਿਕਲੇ ਨਾ ਛੇਤੀ। ਇਹ ਦੇਖੋ ਜੀ, ਆਪਾਂ ਇਹਦੇ ਸੈਂਟਰ ਚੋਂ ਅੱਧਾ ਕੁ ਇੰਚ ਉੱਪਰ ਰੱਖ ਕੇ ਸੈਂਟਰ ਚੋਂ ਵੀ ਕੱਟ ਪਾ ਲਿਆ। ਕੱਟ ਪਾਇਆ ਜੀ ਆਪਾਂ ਪੈਰ ਪੈਰ ਕੁ ਚੌੜਾ ਵੀ, ਜਿਵੇਂ ਮਤਲਬ ਕਿ ਦੋ ਕੁ ਪੁਆਇੰਟ ਆਪਾਂ ਚੌੜਾ ਕੱਟ ਕਹਿ ਸਕਦੇ ਹਾਂ ਵੀ ਪਾਇਆ ਗਾ। ਤੇ ਇਸ ਤੋਂ ਬਾਅਦ ਜਿਹੜੀ ਆਪਾਂ ਨੇ ਸ਼ੇਪ ਦਿੱਤੀ ਸੀ ਜੀ, ਨਿਸ਼ਾਨ ਲਾਏ ਸੀ, ਇਹਨੂੰ ਕੱਟ ਲਾਂਗੇ। ਇਹ ਹੋ ਗਿਆ ਜੀ ਜਿਹੜਾ ਆਪਣੇ ਗਲੇ ਦੇ ਨੀਚੇ ਜਿਹੜਾ ਚੌਰਸ ਜੀ ਬਾਕਸ ਬਣੂਗਾ ਨਾ, ਉਹਦਾ ਕੱਟ ਹੋ ਗਿਆ। ਇਹ ਦੇਖੋ ਜੀ, ਇਹ ਆਪਣਾ ਨੀਚੇ ਵਾਲੀ ਪੱਟੀ ਵਾਲਾ ਡਿਜ਼ਾਈਨ ਬਣ ਗਿਆ। ਤੇ ਹੁਣ ਇਸ ਤੋਂ ਬਾਅਦ ਆਪਾਂ ਗਲੇ ਵਾਲਾ ਡਿਜ਼ਾਈਨ ਬਣਾਉਣਾ ਗਾ। ਇਹ ਲਗਭਗ ਆਪਾਂ ਨੇ ਪੈਰ ਪੈਰ ਦਾ ਦੋਨੋਂ ਪਾਸਿਓਂ ਵੀ ਮਾਰਜਨ ਕੱਟ ਲਿਆ, ਤਾਂ ਕਿ ਵੀ ਆਪਣਾ ਗਲਾ ਆਪਾਂ ਨੇ ਬਿਲਕੁਲ ਨਾਲ ਜੋੜ ਕੇ ਨਹੀਂ ਬਣਾਉਣਾ। ਇੱਥੋਂ ਜਿਹੜਾ ਇਹ ਬਾਕਸ ਹੈ ਇਹਨੂੰ ਓਪਨ ਜਿਹਾ ਰੱਖਣਾ ਗਾ। ਹੁਣ ਆਪਾਂ ਗਲੇ ਨਾਲ ਇਹਨੂੰ ਜੜ ਲਾਂਗੇ ਆਈਡੀਏ ਦੇ ਨਾਲ। ਨਾ ਤਾਂ ਦੇਖੋ ਨੀਚੇ ਤੋਂ ਜੜਨਾ ਸ਼ੁਰੂ ਕਰਨਾ ਗਾ, ਨਾ ਜ਼ਿਆਦਾ ਉੱਪਰ ਚੜਾਉਣਾ ਗਾ ਗਲੇ ਦੇ। ਇਹ ਫਿਰ ਇਸ ਤੋਂ ਬਾਅਦ ਇਹ ਇਹਦੀ ਸ਼ੇਪ ਚੰਗੀ ਤਰ੍ਹਾਂ ਆਪਾਂ ਇਸ ਤੋਂ ਬਾਅਦ ਦੇਵਾਂਗੇ ਜੀ। ਪਹਿਲਾਂ ਇਹਨੂੰ ਗਲੇ ਨਾਲ ਆਪਾਂ ਪੇਸਟ ਕਰ ਲਾਂਗੇ। ਪੇਸਟ ਕਰਨ ਤੋਂ ਬਾਅਦ ਆਪਾਂ ਥੋੜ੍ਹੀ ਜਿਹੀ ਸ਼ੇਪ ਹੋਰ ਦੇਣੀ ਹੈਗੀ। ਗਲੇ ਨੂੰ ਵੀ ਥੋੜ੍ਹੀ ਜਿਹੀ ਕਟਿੰਗ ਕਰਨਾ ਤੇ ਇਹ ਪੱਟੀ ਨੂੰ ਵੀ ਕਟਿੰਗ ਕਰਨਾ ਗਾ। ਜੇਕਰ ਤੁਸੀਂ ਇਹਨੂੰ ਪਹਿਲਾਂ ਹੀ ਕੱਟ ਲਓਗੇ ਤਾਂ ਕਿਤੋਂ ਥੋੜ੍ਹਾ ਬਹੁਤਾ ਘੱਟ ਰਹਿ ਗਿਆ ਵੀ ਫੇਰ ਔਖਾ ਹੋ ਜਾਂਦਾ। ਆਪਾਂ ਜੇਕਰ ਪੇਸਟ ਕਰਕੇ ਬਾਅਦ ਚੋਂ ਕੱਟਾਂਗੇ ਤਾਂ ਕੋਈ ਦਿੱਕਤ ਨਹੀਂ ਆਉਂਦੀ ਜੀ। ਇਸ ਲਈ ਵੀ ਮੈਂ ਤਾਂ ਇਹੀ ਕਹਿਣਾ ਚਾਹਾਂਗੀ ਵੀ ਤੁਸੀਂ ਪਹਿਲਾਂ ਨਾ ਕੱਟਿਓ, ਬਾਅਦ ਵਿੱਚ ਕੱਟਿਓ। ਆਪਾਂ ਦੇਖੋ ਜੀ, ਜਿਵੇਂ ਬੁਕਰਮ ਪੱਟੀ ਤੋਂ ਥੋੜ੍ਹਾ ਜਿਹਾ ਵੀ ਨੀਚੇ ਉਹ ਕੱਟਿਆ ਸੀਗਾ, ਉਵੇਂ ਆਪਾਂ ਗਲੇ ਤੋਂ ਕੱਟਤਾ, ਕਿਉਂਕਿ ਇਹ ਆਪਾਂ ਨੇ ਜੋੜਨਾ ਨਹੀਂ ਹੈਗਾ। ਸੈਂਟਰ 'ਚੋਂ ਥੋੜ੍ਹੀ ਜਿਹੀ ਇਹਦੇ ਵਿਚਾਲੇ ਜਗ੍ਹਾ ਰੱਖਣੀ ਹੈ ਵੀ ਜਿਵੇਂ ਕਿ ਅੱਧਾ ਕੁ ਇੰਚ, ਅੱਧਾ ਪੌਣਾ ਇੰਚ।
ਇਸ ਤਰੀਕੇ ਨਾਲ ਜੀ ਆਪਾਂ ਨੇ ਦੇਖੋ ਇਹ ਪੱਟੀ ਸੈੱਟ ਕਰਕੇ ਰੱਖ ਲੈਣੀ ਆ। ਹੁਣ ਆਪਾਂ ਇਹਨੂੰ ਕੱਪੜੇ ਤੇ ਜੜਾਂਗੇ। ਆਪਾਂ ਪ੍ਰੈਸ ਗਰਮ ਕਰ ਲਾਂਗੇ ਜੀ ਤੇ ਇੱਥੇ ਆਪਾਂ ਕੱਪੜਾ ਵਿਛਾਵਾਂਗੇ, ਕੱਪੜੇ ਤੇ ਇਹ ਪੱਟੀ ਜੜ ਲੈਣੀ ਹੈਗੀ। ਪਹਿਲਾਂ ਆਪਾਂ ਕੱਪੜੇ ਤੇ ਪ੍ਰੈਸ ਕਰ ਲਾਂਗੇ ਜੀ, ਤਾਂ ਕਿ ਵੀ ਜਿਹੜੇ ਕੋਈ ਵਲ ਵਗੈਰਾ ਨੇ ਉਹ ਨਿਕਲ ਜਾਣ। ਇਸ ਤੋਂ ਬਾਅਦ ਜੀ ਆਪਾਂ ਨੇ ਪੰਜ ਇੰਚ ਚੌੜੇ ਤੇ ਦੋ ਨਿਸ਼ਾਨ ਲਾਉਣੇ ਨੇ, ਆਪਣਾ ਗਲਾ ਰੱਖਣਾ ਗਾ। ਚਲੋ ਸੂਤ ਪਰ ਇੱਧਰ ਉੱਧਰ ਹੋ ਜੇ ਤਾਂ ਕੋਈ ਗੱਲ ਨਹੀਂ ਹੈਗੀ ਜੀ। ਤੇ ਇਸ ਤੋਂ ਬਾਅਦ ਆਪਾਂ ਨੇ ਪਹਿਲਾਂ ਗਲਾ ਪੇਸਟ ਕਰਨਾ, ਗੋਲ ਗਲਾ ਜਿਹੜਾ ਆਪਾਂ ਨੇ ਲਿਆ ਗਾ, ਇਹਨੂੰ ਪੇਸਟ ਕਰਕੇ ਫਿਰ ਆਪਾਂ ਪੱਟੀ ਪੇਸਟ ਕਰਨੀ ਹੈਗੀ। ਜਿਵੇਂ ਜਿਵੇਂ ਕਿ ਮੈਂ ਵੀਡੀਓ ਦੇ ਵਿੱਚ ਦਿਖਾ ਰਹੀ ਹਾਂ, ਇਸ ਤਰੀਕੇ ਨਾਲ ਹੀ ਤੁਸੀਂ ਕਰ ਲਿਓ। ਅੱਜ ਕੱਲ੍ਹ ਦੇਖੋ ਜੀ ਬਹੁਤ ਜ਼ਿਆਦਾ ਟਰੈਂਡ 'ਚ ਨੇ ਇਹ ਵੀ ਜਿਵੇਂ ਦੋ ਗਲੇ ਜੋੜ ਕੇ ਡਿਜ਼ਾਈਨ ਬਣਦਾ ਹੈ ਨਾ, ਜਿਹੜਾ ਚੌਰਸ ਗਲਾ ਗਾ ਉਹ ਤੋਂ ਰੈਡੀਮੇਡ ਗਲੇ ਤੋਂ ਡਿਜ਼ਾਈਨ ਬਣਾਉਣ ਦਾ ਟਰੈਂਡ ਜਿਹੜਾ ਬਹੁਤ ਜ਼ਿਆਦਾ ਚੱਲ ਰਿਹਾ ਗਾ। ਇਕੱਲਾ ਟਰੈਂਡ ਨਹੀਂ ਜੀ, ਇਹ ਆਪਣੇ ਲਈ ਬਹੁਤ ਹੀ ਵੀ ਵਧੀਆ, ਕਿੰਨੀ ਹੈਲਪ ਹੋ ਜਾਂਦੀ ਹੈ। ਦੇਖੋ ਆਪਣਾ ਜਿਹੜਾ ਗੋਲ ਗਲਾ ਉਹ ਆਪਾਂ ਨੂੰ ਰੈਡੀਮੇਡ ਵਰਤੋਂ 'ਚ ਲੈ ਲਿਆ ਆਪਾਂ ਨੇ, ਨੀਚੇ ਪੱਟੀ ਆਪਾਂ ਨੇ ਡਿਜ਼ਾਈਨ ਵਾਲੀ ਕੱਟ ਕੇ ਲਾ ਲਈ। ਨਾਲੇ ਤਾਂ ਦੇਖੋ ਆਪਣਾ ਟਾਈਮ ਬਚ ਗਿਆ ਜੀ, ਨਾਲੇ ਆਪਣਾ ਜਿਹੜਾ ਇਹ ਬੁਕਰਮ ਪੱਟੀ ਪੇ ਵੇਸਟ ਜਾਂਦੀ ਆ ਉਹ ਬਚ ਗਈ। ਬਾਕੀ ਕਾਟਨ ਦੇ ਸੂਟਾਂ 'ਤੇ ਤਾਂ ਜੀ ਡਿਜ਼ਾਈਨ ਵਾਲੇ ਗਲੇ ਬਣਾਏ ਹੋਏ ਬਹੁਤ ਸੋਹਣੇ ਲੱਗਦੇ ਨੇ। ਹਜੇ ਵੀ ਜਿਵੇਂ ਕਿ ਸਰਦੀਆਂ ਦੇ ਵਿੱਚ ਤਾਂ ਗਲਿਆਂ 'ਤੇ ਇਹ ਹੋ ਜਾਂਦਾ ਵੀ ਕੋਟੀ ਵਗੈਰਾ ਆ ਜਾਂਦੀ ਆ ਉੱਪਰ, ਵੀ ਗਲਿਆਂ ਦੇ ਡਿਜ਼ਾਈਨ ਇੰਨੇ ਜ਼ਿਆਦਾ ਨਹੀਂ ਚੱਲਦੇ ਹੈਗੇ ਜਿੰਨੇ ਜ਼ਿਆਦਾ ਵੀ ਹੁੰਦਾ ਆਪਣੇ ਕਾਟਨ ਦੇ ਸੂਟਾਂ 'ਤੇ। ਬਾਕੀ ਇਹ ਹੋ ਜਾਂਦਾ ਜੀ ਜਿਹੜੇ ਪਾਰਟੀ ਵੀਅਰ ਸੂਟ ਹੁੰਦੇ ਨੇ ਉਹਨਾਂ ਦਾ ਹੁੰਦਾ ਗਾ, ਕਈ ਵਾਰੀ ਵਰਕ ਵਾਲੇ ਹੁੰਦੇ ਨੇ, ਉਹਨਾਂ 'ਤੇ ਆਪਾਂ ਜ਼ਿਆਦਾ ਡਿਜ਼ਾਇਨਿੰਗ ਨਹੀਂ ਕਰਾਉਂਦੇ, ਵੀ ਚਲੋ ਸਿੰਪਲ ਹੀ ਸੋਹਣੇ ਲੱਗਦੇ ਨੇ, ਕਿਉਂਕਿ ਉਹ 'ਤੇ ਵਰਕ ਵਗੈਰਾ ਹੋਇਆ ਹੁੰਦਾ। ਜੇਕਰ ਆਪਣੇ ਜਿਵੇਂ ਹੁਣ ਕਾਟਨ ਦੇ ਪ੍ਰਿੰਟ ਸੂਟ ਨੇ ਜਾਂ ਪਲੇਨ ਸੂਟ ਨੇ, ਉਹਨਾਂ 'ਤੇ ਲੈਸਾਂ ਨਾਲ ਬਹੁਤ ਸੋਹਣੇ ਡਿਜ਼ਾਇਨ ਬਣ ਜਾਂਦੇ ਨੇ। ਇਹ ਆਪਾਂ ਨੇ ਹੁਣ ਪੱਟੀ ਰੱਖਣੀ ਹੈ ਜੀ। ਪਹਿਲਾਂ ਇਹ ਆਪਾਂ ਨੇ ਕੀ ਕੀਤਾ, ਗੋਲ ਜਿਹੜਾ ਗਲਾ ਸੀਗਾ ਇਹ ਪੇਸਟ ਕਰ ਲਿਆ। ਇਸ ਤੋਂ ਬਾਅਦ ਜੀ ਆਪਾਂ ਨੇ ਥੋੜ੍ਹਾ ਜਿਹਾ ਉੱਪਰੋਂ ਇਹ ਪੱਟੀ ਜਿਹੜੀ ਕੱਟ ਕੱਟ ਕਰਤੀ, ਕਿਉਂਕਿ ਜਦੋਂ ਆਪਾਂ ਉਹਦੇ ਉੱਪਰ ਰੱਖ ਰਹੇ ਸੀਗੇ ਤਾਂ ਗਲੇ ਤੋਂ ਇਹ ਜਗ੍ਹਾ ਜ਼ਿਆਦਾ ਸੀਗੀ। ਹੁਣ ਆਪਾਂ ਇਹਨੂੰ ਸੈਟਿੰਗ ਕਰਕੇ ਗਲੇ ਦੇ ਉੱਪਰ ਰੱਖ ਲਾਂਗੇ ਜੀ ਪੱਟੀ ਨੂੰ। ਇਹ ਦੇਖੋ ਜੀ, ਜੇ ਤਾਂ ਆਪਾਂ ਬਰਾਬਰ ਤੇ ਪੱਟੀ ਰੱਖਦੇ ਹਾਂ ਤਾਂ ਆਪਣੀ ਨੀਚੋਂ ਪੱਟੀ ਦੀ ਚੌੜਾਈ ਵੱਧ ਜੂਗੀ। ਆਪਾਂ ਨੇ ਨੀਚੇ ਵਾਲੀ ਪੱਟੀ ਨੂੰ ਵੀ ਆਪਣੇ ਹਿਸਾਬ 'ਚ ਰੱਖਣਾ ਗਾ ਤੇ ਇਹਨੂੰ ਬਿਲਕੁਲ ਸ਼ੇਪ ਦੇ ਦੇਣੀ ਹੈ। ਇਹ ਦੇਖੋ ਜੀ, ਹੁਣ ਥੋੜ੍ਹਾ ਜਿਹਾ ਮਾਰਜਨ ਬਚਦਾ ਗਾ, ਇਹ ਆਪਾਂ ਕੱਟ ਕਰ ਦਾਂਗੇ। ਪਰ ਨੀਚੇ ਵਾਲੀ ਜਿਹੜੀ ਪੱਟੀ 'ਚੋਂ ਆਪਾਂ ਨੇ ਸੈਂਟਰ 'ਚੋਂ ਕੱਟ ਕੀਤਾ ਸੀਗਾ, ਉਹਨੂੰ ਵੀ ਆਪਾਂ ਧਿਆਨ 'ਚ ਰੱਖਣਾ ਗਾ। ਇਹ ਨਹੀਂ ਹੈਗਾ ਵੀ ਆਪਾਂ ਉੱਪਰੋਂ ਪੱਟੀ ਨੂੰ ਫੈਲਾ ਲਈਏ ਤੇ ਨੀਚੋਂ ਮਾਰਜਨ ਘੱਟ ਰੱਖਿਆ ਹੋਇਆ ਕਟਿੰਗ 'ਚ, ਫਿਰ ਆਪਣੀ ਜਿਹੜੀ ਇਹ ਨੀਚੇ ਪੱਟੀ ਲਾਈ ਹੈਗੀ ਉਹਦੇ ਵਿੱਚ ਝੋਲ ਪੈਣ ਲੱਗ ਜੂਗੀ ਜੀ, ਉਹ ਟੇਢੀ ਹੋ ਜੂਗੀ। ਇਹ ਦੇਖੋ ਜੀ, ਹੁਣ ਆਪਾਂ ਨੇ ਗਲੇ ਦੇ ਉੱਪਰ ਪੇਸਟ ਕਰ ਲਈ। ਗਲੇ ਦੀ ਸ਼ੇਪ ਤੇ ਇਹਦਾ ਕੋਈ ਅਸਰ ਨਹੀਂ ਪਿਆ ਹੈਗਾ ਆਪਾਂ ਨੇ, ਕਿਉਂਕਿ ਉੱਪਰ ਵਧਾ ਕੇ ਨਾ ਘਟਾ ਕੇ ਰੱਖੀ ਨਹੀਂ ਹੈਗੀ। ਹੁਣ ਆਪਾਂ ਨੇ ਇਹ ਸ਼ੇਪ ਜਿਹੜੀ ਅੰਦਰ ਚੌਰਸ ਬਾਕਸ ਬਣਾਇਆ ਸੀਗਾ, ਉਹਦੇ ਵਿੱਚੋਂ ਹੁਣ ਆਪਾਂ ਕੱਟ ਲਾਂਗੇ ਜੀ, ਇਹਦਾ ਕੋਈ ਚੱਕਰ ਨਹੀਂ ਹੈਗਾ। ਹੁਣ ਦੇਖੋ, ਮੈਂ ਨਿਸ਼ਾਨ ਲਾਤੇ ਜੀ। ਜਿੱਥੇ ਨਿਸ਼ਾਨ ਲਾਏ ਨੇ, ਆਪਾਂ ਇਹਨੂੰ ਤਕੋਨੀ ਸ਼ੋ ਸ਼ੇਪ ਦੇ ਦਾਂਗੇ, ਜਿਵੇਂ ਕਿ ਆਹ ਜਿਹੜੀ ਬੁਕਰਮ ਵਾਧੂ ਹੈਗੀ, ਇਹਨੂੰ ਆਪਾਂ ਚੰਗੀ ਤਰ੍ਹਾਂ ਕੱਟ ਲਾਂਗੇ ਜੀ। ਬਸ ਇਹ ਕੱਪੜਾ ਨਹੀਂ ਆਪਾਂ ਨੇ ਕੱਟਣਾ, ਸਿਰਫ ਬੁਕਰਮ ਕੱਟਣੀ ਹੈ ਜਿਹੜੀ ਵਾਧੂ ਹੈ। ਆਪਾਂ ਪਹਿਲਾਂ ਵੀ ਕੱਟ ਕਰ ਸਕਦੇ ਸੀ ਜੀ, ਪਰ ਇਹ ਹੈਗੀ ਵੀ ਪੇਸਟ ਹੋਣ ਦੇ ਟਾਈਮ ਤੇ ਮਾੜਾ ਮੋਟਾ ਜੇਕਰ ਆਪਣਾ ਗਲਾ ਹਿੱਲ ਜਾਂਦਾ ਤਾਂ ਆਪਣੀ ਜਿਹੜੀ ਇਹ ਪੱਟੀ ਹੈ ਬੇਕਾਰ ਜਾਂਦੀ। ਇਸ ਲਈ ਤੁਸੀਂ ਪਹਿਲਾਂ ਪੇਸਟ ਕਰ ਲਿਓ ਜੀ, ਬਾਅਦ ਵਿੱਚੋਂ ਜਿੰਨਾ ਕੁ ਵੀ ਕੱਟਣਾ ਹੋਇਆ ਨਿਸ਼ਾਨ ਲਾ ਕੇ ਕੱਟ ਦਿਓ। ਇਹ ਦੇਖ ਸਕਦੇ ਹੋ ਜੀ, ਕਿੰਨੀ ਸੋਹਣੀ ਆਪਣੀ ਜਿਹੜੀ ਸ਼ੇਪ ਬਣ ਗਈ। ਇਸ ਤਰੀਕੇ ਨਾਲ ਤੁਸੀਂ ਸ਼ੇਪ ਦੇ ਸਕਦੇ ਹੋ ਜੀ, ਗੋਲ ਵੀ ਦੇ ਸਕਦੇ ਹੋ ਤੁਸੀਂ, ਜਿਵੇਂ ਮੈਂ ਤਕੋਨੀ ਚੌਰਸ ਬਾਕਸ ਜਿਹਾ ਬਣਾਇਆ ਗਾ ਉਵੇਂ ਵੀ ਦੇ ਸਕਦੇ ਹੋ। ਹੁਣ ਆਪਾਂ ਪੇਸਟ ਕਰਨ ਤੋਂ ਬਾਅਦ ਜੀ ਜਿਹੜਾ ਫਾਲਤੂ ਕੱਪੜਾ ਗਾ, ਆਪਾਂ ਅੱਧਾ ਅੱਧਾ ਕੁ ਇੰਚ ਮਾਰਜਨ, ਪੌਣਾ ਪੌਣਾ ਕੁ ਇੰਚ ਮਾਰਜਨ ਛੱਡ ਕੇ ਨਾ ਉਹਨੂੰ ਕਟਿੰਗ ਕਰ ਦਾਂਗੇ ਜੀ, ਜਿਵੇਂ ਕਿ ਆਪਾਂ ਹਰੇਕ ਗਲੇ ਦਾ ਕਰ ਦਿਆਂਗੇ। ਤਾਂ ਤੁਹਾਨੂੰ ਨੋਰਮਲੀ ਮੇਰੀਆਂ ਭੈਣਾਂ ਨੂੰ ਸਾਰੀਆਂ ਨੂੰ ਪਤਾ ਹੁੰਦਾ ਗਾ। ਇਹਨੂੰ ਕੱਟ ਕਰਨ ਤੋਂ ਬਾਅਦ ਜੀ, ਇਹ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕੱਟ ਪਾਉਣੇ ਨੇ, ਜਿਵੇਂ ਜਿੱਥੋਂ ਕੋਨੇ ਮੋੜਨੇ ਨੇ ਨਾ, ਉੱਥੇ ਕੱਟ ਹੋਣੇ ਜ਼ਰੂਰੀ ਨੇ ਜੀ। ਬਾਹਰਲੀ ਸਾਈਡ ਆਪਾਂ ਨੇ ਪਹਿਲਾਂ ਮੋੜਨੀ ਹੈਗੀ, ਫਿਰ ਆਪਾਂ ਨੇ ਇਹਦੀ ਅੰਦਰਲੀ ਸਾਈਡ ਨੂੰ ਜਿਹੜਾ ਜਿੱਥੇ ਵੀ ਕੁੜਤੀ ਨਾਲ ਅਟੈਚ ਕਰਕੇ ਫੇਰ ਕੱਟਣਾ ਗਾ। ਬਾਹਰਲੀ ਸਾਈਡ ਆਪਾਂ ਪਹਿਲਾਂ ਕੱਟ ਕਰ ਲਾਂਗੇ ਜੀ। ਇਹ ਦੇਖੋ ਜੀ, ਇੱਥੇ ਆਪਾਂ ਨੇ ਕੱਟ ਪਾਉਣੇ ਨੇ ਇਹ। ਤੁਸੀਂ ਆਰਾਮ ਨਾਲ ਇੱਥੇ ਕੱਟ ਪਾਇਓ ਜੀ। ਇਹ ਕੱਟ ਪਾਉਣ ਨਾਲ ਇਹ ਹੈਗਾ ਵੀ ਜਿਹੜੀ ਅੰਦਰ ਨੂੰ ਸ਼ੇਪ ਜਾਂਦੀ ਉਹ ਸਹੀ ਤਰੀਕੇ ਨਾਲ ਮੁੜ ਜੂਗੀ। ਇਸ ਤੋਂ ਬਾਅਦ ਜੀ ਆਪਾਂ ਨੇ ਫੈਵੀਕੋਲ ਵਰਤਣਾ ਗਾ। ਫੈਵੀਕੋਲ ਲਾ ਕੇ ਤੁਸੀਂ ਸਾਰਾ ਜਿਹੜਾ ਪ੍ਰੈਸ ਨਾਲ ਅੰਦਰ ਨੂੰ ਫੋਲਡ ਕਰ ਦਿਓ, ਇਹ ਸਾਰਾ ਤੁਹਾਡਾ ਕੱਪੜਾ ਅੰਦਰ ਚਿਪਕ ਜੂਗਾ। ਨਹੀਂ ਆਪਾਂ ਪਹਿਲਾਂ ਕੀ ਕਰਦੇ ਸੀ ਜੀ, ਮਸ਼ੀਨ ਨਾਲ ਕੱਚੇ ਪਾਉਣੇ ਪੈਂਦੇ ਸੀਗੇ, ਫਿਰ ਉਧੇੜਨੇ ਪੈਂਦੇ ਸੀ। ਹੁਣ ਨਾ ਉਧੇੜਨ ਦੀ ਟੈਨਸ਼ਨ, ਨਾ ਕੱਚੇ ਪਾਉਣ ਦੀ ਟੈਨਸ਼ਨ, ਆਪਾਂ ਫੈਵੀਕੋਲ ਨਾਲ ਇਹਦੇ ਜਿਹੜਾ ਸਿਲਾਈਆਂ ਲਾ ਪੇਸਟ ਕਰ ਸਕਦੇ ਆਂਗੇ। ਹੁਣ ਆਪਾਂ ਇਹਦੇ ਚਾਰੇ ਪਾਸੇ ਆਲੇ ਦੁਆਲੇ ਜਿਹੜਾ ਫੈਵੀਕੋਲ ਦੀ ਹਲਕੇ ਹਲਕੇ ਡੋਟਸ ਜੇ ਲਾ ਕੇ ਇਹਨੂੰ ਆਪਾਂ ਪੇਸਟ ਕਰ ਲਾਂਗੇ। ਇਹ ਦੇਖੋ ਜੀ, ਇਹ ਆਪਾਂ ਨੇ ਪੇਸਟ ਕਰ ਲਿਆ। ਹੁਣ ਆਪਾਂ ਜਿਵੇਂ ਕਿ ਮੈਂ ਤੁਹਾਨੂੰ ਦੱਸਿਆਗਾ ਵੀ ਸਾਰੇ ਗਲਿਆਂ ਦਾ ਸੈਂਟਰ ਕਰ ਲੈਣਾ ਜੀ, ਕਰੀਜ਼ ਬਣਾ ਲੈਣੀ ਆ, ਉੱਥੋਂ ਕੱਟ ਲੈਣਾ, ਕੱਟ ਕੇ ਆਪਾਂ ਨੇ ਕੁੜਤੀ ਤੇ ਜੜ ਲੈਣਾ ਗਾ। ਤੇ ਜਿਹੜੀ ਆਪਾਂ ਨੇ ਮਸ਼ੀਨ ਹੈ ਜੀ, ਉਹ ਆਪਾਂ ਨੇ ਬੁਕਰਮ ਦੇ ਗੋਲ ਸ਼ੇਪ 'ਚ ਤੇ ਜਿਹੜਾ ਨੀਚੇ ਚੌਰਸ ਬਾਕਸ ਬਣਾਇਆ ਉਹਦੇ ਵਿੱਚ ਘੁਮਾਉਣੀ ਹੈ। ਜਿਹੜੀ ਆਪਾਂ ਇਹ ਪੱਟੀ ਬਟਨ ਪੱਟੀ ਨੀਚੇ ਬਣਾਈ ਹੈਗੀ, ਇਹਦੇ ਵਿੱਚ ਬੁਕਰਮ ਨਹੀਂ ਘੁਮਾਉਣੀ ਹੈਗੀ, ਜਿੱਥੇ ਕਿ ਮੈਂ ਤੁਹਾਨੂੰ ਨਿਸ਼ਾਨ ਲਾ ਕੇ ਦਿਖਾ ਰਹੀ ਹਾਂ। ਸਿਰਫ ਆਪਾਂ ਨੇ ਬਾਕਸ ਤੱਕ ਮਸ਼ੀਨ ਲਿਜਾ ਕੇ ਵਾਪਸ ਮੋੜ ਲੈਣੀ ਹੈਗੀ। ਇੱਥੋਂ ਪਹਿਲਾਂ ਉੱਪਰੋਂ ਨੀਚੇ ਲਿਆਉਣੀ ਹੈ, ਨੀਚੇ ਉੱਪਰ ਨੂੰ ਲੈ ਜਾਣੀ ਹੈ। ਇਸ ਤਰੀਕੇ ਨਾਲ ਤੁਸੀਂ ਜਿਹੜਾ ਇਹ ਗਲਾ ਕੁੜਤੀ ਨਾਲ ਜੜਨਾ ਗਾ।
ਨੀਚੇ ਜਿਹੜੀ ਪੱਟੀ ਹੈਗੀ ਜੀ, ਇਹ ਪੱਟੀ ਨਹੀਂ ਆਪਾਂ ਨੇ ਜੜਨੀ ਹੈਗੀ ਤੇ ਇਹ ਆਪਾਂ ਨੇ ਰੱਖਣਾ ਕੁੜਤੀ ਦੇ ਪੁੱਠੇ ਪਾਸੇ ਰੱਖਣਾ ਤੇ ਸਿੱਧੇ ਪਾਸੇ ਨੂੰ ਪਲਟ ਦੇਣਾਗਾ। ਜਦੋਂ ਤੁਸੀਂ ਰੱਖਣਾ ਨਾ, ਇਹ ਗਲਾ ਬਣਾਉਣ ਲੱਗਣਾਗਾ, ਤਾਂ ਕੁੜਤੀ ਦੇ ਪੁੱਠੇ ਪਾਸੇ ਰੱਖ ਕੇ ਜੜਨਾਗਾ, ਨਾ ਕਿ ਸਿੱਧੇ ਪਾਸੇ। ਜੇਕਰ ਸਿੱਧੇ ਪਾਸੇ ਰੱਖ ਕੇ ਜੜਾਂਗੇ ਤਾਂ ਅੰਦਰ ਪੁੱਠੇ ਪਾਸੇ ਚਲਾ ਜਾਊਗਾ। ਇਹਨੂੰ ਆਪਾਂ ਲੈਸਾਂ ਵਾਲਾ ਗਲਾ ਬਣਾਉਣਾ, ਬਾਹਰ ਨੂੰ ਪਲਟਣਾਗਾ। ਇਸ ਲਈ ਤੁਸੀਂ ਰੱਖਿਓ ਕੁੜਤੀ ਦੇ ਪੁੱਠੇ ਪਾਸੇ ਜੀ, ਆਪਾਂ ਨੇ ਸਿੱਧੇ ਪਾਸੇ ਇਹਨੂੰ ਬਾਹਰ ਨੂੰ ਆ ਜਾਊਗਾ। ਤੇ ਹੁਣ ਦੇਖੋ, ਜਿੱਥੇ ਜਿੱਥੇ ਮੈਂ ਤੁਹਾਨੂੰ ਕਿਹਾ ਸੀਗਾ, ਮਸ਼ੀਨ ਆਪਾਂ ਨੇ ਘੁਮਾ ਲਈ। ਹੁਣ ਫਾਲਤੂ ਜਿਹੜਾ ਕੱਪੜਾ ਗਾ ਆਪਾਂ ਉਹਨੂੰ ਕਟਿੰਗ ਕਰ ਲਾਂਗੇ ਤੇ ਜਿੱਥੇ ਕੋਨੇ ਨੇ ਜੀ, ਉੱਥੇ ਆਪਾਂ ਕੱਟ ਪਾ ਲਾਂਗੇ ਤਾਂ ਕਿ ਵੀ ਕੋਨੇ ਜਿਹੜੇ ਚੰਗੀ ਤਰ੍ਹਾਂ ਆਪਣੇ ਬਾਹਰ ਨਿਕਲ ਸਕਣ। ਇਹ ਦੇਖੋ ਜੀ, ਆਪਾਂ ਗੋਲ ਸ਼ੇਪ ਹੈ ਜਿੱਥੇ, ਉੱਥੇ ਵੀ ਕੱਟ ਪਾ ਲੈਣੇ ਨੇ। ਇਸ ਤਰੀਕੇ ਨਾਲ ਤੁਸੀਂ ਕੱਟ ਪਾ ਲੈਣੇ ਨੇ। ਜਿੱਥੇ ਇਹਦਾ ਕੋਨਾ ਗਾ, ਬਿਲਕੁਲ ਕੋਨੇ ਦੇ ਕਿਨਾਰੇ ਤੇ ਕੱਟ ਪਾਉਣਾ ਗਾ, ਤਾਂ ਕਿ ਜਿਹੜੀ ਆਪਣੇ ਗਲੇ ਦੀ ਸ਼ੇਪ ਹੈ, ਜਿਵੇਂ ਆਪਾਂ ਨੇ ਬੁਕਰਮ ਦਾ ਕਟਿੰਗ ਕੀਤੀ ਹੈ, ਉਸ ਤਰੀਕੇ ਨਾਲ ਸ਼ੇਪ ਬਣ ਸਕੇ। ਤੁਸੀਂ ਆਰਾਮ ਨਾਲ ਇਹ ਕੰਮ ਕਰਨਾ ਜੀ, ਕੋਈ ਕਾਹਲੀ ਨਹੀਂ ਕਰਨੀ ਹੈਗੀ, ਕਿਉਂਕਿ ਕਈ ਵਾਰੀ ਕਾਹਲੀ 'ਚ ਕੰਮ ਖਰਾਬ ਹੋ ਜਾਂਦਾ ਗਾ। ਬਸ ਇੰਨਾ ਕੁ ਧਿਆਨ ਰੱਖਿਓ ਵੀ ਕੋਈ ਕੱਟ ਵਗੈਰਾ ਨਾ ਵੱਜੇ ਕੁੜਤੀ ਦੇ ਵਿੱਚ। ਇਹ ਦੇਖੋ ਜੀ, ਹੁਣ ਆਪਾਂ ਨੇ ਉਹ ਵਾਲੀ ਪੱਟੀ ਜਿਹੜੀ ਤੁਸੀਂ ਦੇਖ ਰਹੇ ਹੋਗੇ, ਪੱਟੀ ਆਪਾਂ ਨੇ ਬਿਲਕੁਲ ਨਹੀਂ ਛੇੜੀ। ਇਹਦੇ ਆਪਾਂ ਜਿਹੜੇ ਕੋਨੇ ਨੇ, ਇਹਨੂੰ ਚੰਗੀ ਤਰ੍ਹਾਂ ਤੁਸੀਂ ਕਿਸੇ ਤਿੱਖੀ ਚੀਜ਼ ਤਿੱਖੀ ਚੀਜ਼ ਨਾਲ ਇਹਨੂੰ ਤੁਸੀਂ ਸ਼ੇਪ ਦੇ ਲਿਓ, ਜਿਵੇਂ ਜਿਵੇਂ ਕਿ ਇਹਦੀ ਕਟਿੰਗ ਹੋਈ ਹੋਈ ਹੈਗੀ। ਇਹਦਾ ਜਿਹੜਾ ਗਲਾ ਗਾ ਬਹੁਤ ਸੋਹਣਾ ਬਣ ਕੇ ਤਿਆਰ ਹੋਊਗਾ, ਬਸ ਥੋੜ੍ਹੀ ਜਿਹੀ ਮਿਹਨਤ ਵੀ ਤੇ ਸਹੀ ਤਰੀਕੇ ਨਾਲ ਕੰਮ ਕਰਨ ਦੀ ਲੋੜ ਹੁੰਦੀ ਹੈ ਜੀ। ਇਹ ਦੇਖੋ ਜੀ, ਆਪਾਂ ਜਿੱਥੋਂ ਆਪਣੇ ਕੋਨੇ ਸੀਗੇ ਉਹਨੂੰ ਚੰਗੀ ਤਰ੍ਹਾਂ ਜਾਂ ਤਾਂ ਤੁਸੀਂ ਜਿਵੇਂ ਕੈਂਚੀ ਦਾ ਕਿਨਾਰਾ ਲੈ ਲਿਓ ਜਾਂ ਕੋਈ ਪੇਚਕਸ ਲੈ ਲਿਓ ਜਾਂ ਆਪਣੀ ਮਸ਼ੀਨ ਦੇ ਉੱਪਰ ਜਿੱਥੇ ਆਪਾਂ ਫਿਰ ਵੀ ਮਤਲਬ ਕਿ ਰੀਲ ਚੜਾਉਂਦੇ ਆਂਗੇ, ਉਹ ਜਗ੍ਹਾ ਨਾਲ ਤੁਸੀਂ ਇਹਦੇ ਕੋਨੇ ਕੱਢ ਸਕਦੇ ਹੋ। ਇਹ ਦੇਖੋ ਜੀ, ਹੁਣ ਆ ਗਈ ਆਪਣੀ ਪੱਟੀ। ਪੱਟੀ ਦੇ ਵਿੱਚ ਆਪਾਂ ਨੇ ਕੀ ਕਰਨਾ, ਅੱਧਾ ਕੁ ਇੰਚ ਉੱਪਰੋਂ ਤੇ ਅੱਧਾ ਇੰਚ ਨੀਚੋਂ ਛੱਡ ਕੇ ਆਪਾਂ ਨੇ ਜਿਹੜਾ ਸੈਂਟਰ 'ਚ ਬੁਕਰਮ ਦੇ ਸੈਂਟਰ 'ਚ ਵਿਚਾਲੇ ਕੱਪੜਾ ਰੱਖਿਆ, ਉੱਥੋਂ ਕੱਟ ਲਾਂਗੇ ਜੀ। ਆਰਾਮ ਨਾਲ ਕੱਟਣਾ ਵੀ ਕਿਸੇ ਸਾਈਡ ਵੱਧ ਘੱਟ ਨਾ ਕੱਟਿਆ ਜਾਵੇ, ਸੈਂਟਰ 'ਚੋਂ ਕੱਟਣਾ, ਕਿਉਂਕਿ ਇਹੀ ਕੱਪੜਾ ਆਪਾਂ ਨੇ ਅੰਦਰ ਨੂੰ ਫੋਲਡ ਕਰਨਾ ਗਾ। ਜਦੋਂ ਅੰਦਰ ਨੂੰ ਫੋਲਡ ਕਰਨਾ ਜੀ, ਉਹ ਵੀ ਬਹੁਤ ਆਰਾਮ ਨਾਲ ਕਰਨਾ, ਕਿਉਂਕਿ ਇਹਦੇ ਵਿੱਚ ਜਿਹੜਾ ਮਾਰਜਨ ਹੈ ਬਹੁਤ ਘੱਟ ਹੈ। ਇਹ ਕਾਟਨ ਦਾ ਕੱਪੜਾ ਗਾ, ਨਿਕਲਣਾ ਤਾਂ ਦੇਖੋ ਇਹਨੇ ਹੈ ਨਹੀਂਗਾ ਵੀ ਮਾਰਜਨ ਨਿਕਲ ਜੂਗਾ, ਪਰ ਜਦੋਂ ਆਪਾਂ ਨੇ ਮੋੜਨਾ ਗਾ ਤਾਂ ਕੱਪੜਾ ਘੱਟ ਹੋਣ ਕਾਰਨ ਵੀ ਬਾਹਰ ਨਾ ਰਹਿ ਜੇ, ਬਸ ਆਰਾਮ ਨਾਲ ਮੋੜਨਾ ਗਾ। ਤੇ ਜਿਹੜੀ ਬੁਕਰਮ ਹੈ ਜੀ, ਦੇਖੋ ਗਲੇ ਦੀ ਆਪਾਂ ਨੇ ਬਾਹਰ ਨੂੰ ਪਲਟ ਲਿਆ। ਜਿਹੜੀ ਇਹ ਆਪਣੀ ਹੋ ਗਈ ਲੈਸ, ਲੈਸ ਨੂੰ ਆਪਾਂ ਆਲੇ ਪਹਿਲਾਂ ਆਲੇ ਦੁਆਲੇ ਘੁਮਾ ਦਾਂਗੇ ਜੀ, ਜਿਹੜੀ ਵੀ ਬਾਹਰਲੀ ਸਾਈਡ ਹੈ ਗਲੇ ਦੇ।
ਇਹ ਦੇਖੋ ਜੀ, ਆਪਾਂ ਬਾਹਰਲੀ ਸਾਈਡ ਘੁਮਾਤਾ। ਹੁਣ ਆਪਾਂ ਨੇ ਅੰਦਰਲੀ ਸਾਈਡ ਕੀ ਕਰਨਾ, ਜਿਹੜੀ ਪੱਟੀਆਂ ਦੇ ਸੈਂਟਰ 'ਚ ਕੱਟ ਸੀਗਾ, ਇਹਨੂੰ ਆਪਾਂ ਨੇ ਦੋਨੋਂ ਸਾਈਡ, ਇੱਕ ਸਾਈਡ ਦੇਖੋ ਉੱਪਰੋਂ ਲੱਗ ਜਾਣਾ ਮੋਢੇ ਵੱਲੋਂ, ਇੱਕ ਸਾਈਡ ਤੋਂ ਸਿਲਾਈ ਲੈ ਕੇ ਅਤੇ ਜਿੱਥੇ ਬੁਕਰਮ ਆਪਾਂ ਨੇ ਕੱਟ ਪਾਇਆ ਇਹਦੇ ਸੈਂਟਰ 'ਚੋਂ, ਉਹਨੂੰ ਅੰਦਰ ਫੋਲਡ ਕਰਕੇ ਕੱਪੜੇ ਨੂੰ ਇੱਕ ਸਾਈਡ ਸਿੰਪਲ ਸਿਲਾਈ ਲਾ ਲੈਣੀ ਹੈ ਅਤੇ ਇੱਕ ਸਾਈਡ ਇਹ ਤਿੰਨ ਤਿੰਨ ਜਿਹੜੀਆਂ ਟਿਕੜੀਆਂ ਦੇ ਮੈਂ ਲੈਸ ਦੇ ਛੋਟੇ ਛੋਟੇ ਵੀ ਡਿਜ਼ਾਈਨ ਬਣਾਇਆ ਗਾ, ਇਹਨੂੰ ਆਪਾਂ ਬਟਨਾਂ ਦੀ ਤਰ੍ਹਾਂ ਰੱਖ ਦੇਣਾ। ਤੁਸੀਂ ਪੋਟਲੀ ਬਟਨ ਵੀ ਇਹ 'ਤੇ ਲਾ ਸਕਦੇ ਹੋ, ਕੋਈ ਹੋਰ ਲੁਪਰੀਆਂ ਵਗੈਰਾ ਬਣਾ ਕੇ ਵੀ ਇਹ 'ਤੇ ਲਾ ਸਕਦੇ ਹੋ, ਕੁਛ ਵੀ ਜੋ ਜੋ ਵੀ ਤੁਹਾਨੂੰ ਅੱਛਾ ਲੱਗੇ ਤੁਸੀਂ ਇਹ 'ਤੇ ਲਾ ਸਕਦੇ ਹੋ। ਇਹ ਆਪਣੀ ਆਪਣੀ ਪਸੰਦ ਹੈ ਜੀ। ਦੇਖੋ, ਇੱਕ ਦੂਜੇ ਦੇ ਐਵੇਂ ਵੀ ਇੱਕ ਸਾਈ ਇੱਕ ਦਾ ਮੂੰਹ ਦੂਸਰੀ ਸਾਈਡ, ਇੱਕ ਦਾ ਦੂਸਰੀ ਸਾਈਡ ਕਰਕੇ ਵੀ ਲਾ ਸਕਦੇ ਹੋ। ਇਹ ਤੁਹਾਡੀ ਆਪਣੀ ਇੱਛਾ, ਜਿਸ ਤਰ੍ਹਾਂ ਵੀ ਤੁਸੀਂ ਡਿਜ਼ਾਈਨ ਕਰਨਾ ਚਾਹੋ ਤੁਸੀਂ ਕਰ ਸਕਦੇ ਹੋ। ਅਤੇ ਇਹ ਗਲੇ ਦਾ ਡਿਜ਼ਾਈਨ ਜ਼ਰੂਰ ਬਣਾ ਕੇ ਦੇਖਿਓ ਜੀ, ਬਹੁਤ ਸੋਹਣਾ ਇਹ ਡਿਜ਼ਾਈਨ ਬਣਦਾ ਗਾ। ਅਤੇ ਹੁਣ ਤਾਂ ਕਾਟਨ ਦੇ ਸੂਟ 'ਤੇ ਤਾਂ ਆਸਾਨੀ ਨਾਲ ਬਣ ਜਾਂਦਾ ਜੀ, ਸਿੰਥੈਟਿਕ 'ਤੇ ਥੋੜ੍ਹਾ ਜਿਹਾ ਵੀ ਹੋ ਜਾਂਦਾ ਔਖਾ। ਵੀਡੀਓ ਨੂੰ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ ਅਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਜੀ। ਇਸ ਤਰ੍ਹਾਂ ਕੋਈ ਹੋਰ ਨਵੀਂ ਵੀਡੀਓ ਲੈ ਕੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਧੰਨਵਾਦ ਜੀ।